ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸਭ ਤੋਂ ਪਹਿਲਾਂ ਤਾਂ ਜੀ ਸਭ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਸਾਡੇ ਪਰਿਵਾਰ ਵੱਲੋਂ।
ਸਾਡੇ ਪਰਿਵਾਰ ਵੱਲੋਂ ਸਾਰੇ ਸਮੂਹ ਵਿੱਚ ਮਾਣੇ ਮਾਜਰੇ ਵਾਲਾ ਹੋ ਗਿਆ ਜੀ, ਵਿੱਚ ਸਾਡਾ ਹੋ ਗਿਆ ਤੇ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਹੈਪੀ ਲੋਹੜੀ। ਸਾਰੇ ਆਪਣੇ ਘਰ 'ਚ ਐਨ ਵਧੀਆ ਲੋਹੜੀ ਮਨਾਓ ਜੀ।
ਹਾਂ, ਐਨ ਆਨੰਦਮਈ ਲੋਹੜੀ। ਅਸੀਂ ਤਾਂ ਜੀ ਚਲੋ ਹੁਣ
ਨਹੀਂ, ਆਪਾਂ ਵੀ ਆਪਣੇ ਵੀ ਐਨ ਬੰਦਾ ਰੱਬ ਪਰਮਾਤਮਾ ਖੁਸ਼ੀ ਦੇ ਦੀਏ। ਆਪਾਂ ਵੀ ਜਾ ਕੇ ਐਨ ਵਧੀਆ ਲੋਹੜੀ ਮਨਾਵਾਂਗੇ।
ਇਸ ਟਾਈਮ ਅਸੀਂ ਬੈਠੇ ਹਾਂ ਜੀ ਸਰਕਾਰੂ ਹਸਪੀਟਲ ਰੂਪਨਗਰ ਦੇ ਵਿੱਚ।
ਹਾਂਜੀ।
ਮਾਈ ਦੌਲਤਾ ਜੀ ਜੱਚਾ ਬੱਚਾ ਹਸਪਤਾਲ ਜਿਹੜਾ ਬਣਿਆ ਹੋਇਆ ਜੀ। ਤੁਹਾਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਜੀ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੈ, ਵੀ ਮਹਾਂ ਸਿੰਘ ਦੀ ਘਰ ਵਾਲੀ ਕੋਲ ਜਵਾਕ ਹੋਣਾ ਜੀ। ਤੇ ਤਕਲੀਫ ਦੇ ਵਿੱਚ ਚੱਲ ਰਿਹਾ ਸਿਸਟਮ ਤੇ ਚਲੋ ਵਾਹਿਗੁਰੂ ਜੋ ਵੀ ਕਰੇ, ਸਹੀ ਸਲਾਮਤ ਤੇ ਜੱਚਾ ਬੱਚਾ ਦੋਵੇਂ ਸਹੀ ਰਹਿਣ।
ਬਸ।
ਸਹੀ ਗੱਲ ਹੈ ਜੀ, ਸਹੀ ਗੱਲ।
ਤੇ ਸੰਦੀਪ ਕੌਰ ਨੇ ਜੀ ਇੱਥੇ ਮੈਨੂੰ ਲੱਗਦਾ ਨਹੀਂ ਜੀ ਵੀ ਮੈਂ ਕਹਿੰਦਾ ਵੀ ਸ਼ੂਗਰ ਕਰਾ ਕੇ ਮੁੜੂਗੀ ਇਹ ਇੰਨਾ। ਔਰ ਇੱਕ ਗੱਲ ਹੈਗੀ ਹੈ ਜੀ, ਰੌਣਕਾਂ ਲੱਗੀਆਂ ਹੋਈਆਂ ਤੇ ਮੈਂ ਕਹਿੰਦਾ ਵੀ ਇਹ ਸਾਡੇ ਜ਼ਿਲ੍ਹੇ ਦਾ ਹਸਪੀਟਲ ਹੈ, ਬਹੁਤ ਵਧੀਆ ਹਸਪੀਟਲ ਹੈ।
ਹਾਂਜੀ।
ਤੇ ਕੋਈ ਉਰੇ ਜਿਹੜਾ ਬੱਚਿਆਂ ਦਾ ਜਨਮ ਦਾ ਖਰਚੇ ਖੁਰਚੇ ਵਾਲਾ ਤਾਂ ਕੋਈ ਪ੍ਰੋਸੈਸ ਹੈ ਹੀ ਨਹੀਂ ਹੈਗਾ।
ਜਮਾ ਹੀ ਨਹੀਂ।
ਵੀ
ਜਮਾ ਹੀ ਨਹੀਂ ਵੀ ਕੋਈ ਚੀਜ਼ ਬਾਹਰ ਤੋਂ ਲੈ ਕੇ ਆਉਣੀ ਪਵੇ ਜਾਂ
ਕੋਈ ਕੁਛ ਵੀ ਨਹੀਂ, ਸਾਰਾ ਕੁਛ। ਅੱਜ ਤਾਂ ਹੋਰ ਤਾਂ ਹੋਰ, ਅੱਜ ਕੋਈ ਪਤਾ ਨਹੀਂ ਕਿਹੜੀ ਸੰਸਥਾ ਆਈ ਸੀ, ਉਹ ਬੱਚਿਆਂ ਨੂੰ ਜਿਹੜੇ ਨਵੇਂ ਬੱਚੇ ਮਤਲਬ ਉਰੇ ਜਨਮ ਲੈਣਗੇ, ਜਿਨ੍ਹਾਂ ਨੇ ਜਨਮ ਲੱਤਾ ਹੋਇਆ ਹੈ, ਉਹਨਾਂ ਵਾਸਤੇ
ਜਿਨ੍ਹਾਂ ਨੇ ਲੈਣਾ ਹੈ, ਉਹਨਾਂ ਦੇ ਮਾਵਾਂ ਨੂੰ ਵੀ ਉਹਨਾਂ ਦੇ ਕੰਬਲ, ਸੂਟ, ਜਰਾਬਾਂ, ਟੋਪੀ, ਡੈਪਰ, ਸਾਰਾ ਕੁਝ
ਹਾਂ,
ਮੂੰਗਫਲੀ ਵੀ ਵੰਡ ਕੇ ਗਏ ਆ ਜੀ, ਮੂੰਗਫਲੀ ਵੀ ਲੋਹੜੀ ਦੇ ਤਿਉਹਾਰ ਦੇ ਟਾਈਮ।
ਚਲੋ, ਇਹ ਵੀ ਨਾ ਕੋਈ ਕਰਮ ਵਾਲਾ ਹੀ ਕਰ ਸਕਦਾ।
ਕਰਮ ਵਾਲਾ, ਬਿਲਕੁਲ।
ਇਹ ਸੇਵਾ ਹਰ ਇੱਕ ਦੇ ਵੱਸ 'ਚ ਨਹੀਂ ਹੁੰਦੀ ਹੈਗੀ।
ਹਾਂਜੀ।
ਨਹੀਂ ਹੁੰਦੀ।
ਇਹ ਕੋਈ ਕੋਈ ਉਹ ਇੱਧਰ ਨੂੰ ਚੱਲਦਾ। ਚਲੋ, ਵਾਹਿਗੁਰੂ ਭਾਈ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਹੜੀ ਵੀ ਸੰਸਥਾ ਸੀ। ਸਾਰੇ ਕਿੰਨੇ ਬੱਚੇ ਹੁਣ ਇੱਥੇ ਨਵੇਂ ਜੰਮੇ ਤੇ ਕਿੰਨੇ ਨੇ ਜਨਮ ਹਜੇ ਲੈਣਾ ਹੈ, ਤੇ ਉਹਨਾਂ ਵਾਸਤੇ, ਸਾਰਿਆਂ ਵਾਸਤੇ ਉਹਨਾਂ ਨੇ ਕੱਪੜਾ ਵਿੱਚ, ਮੂੰਗਫਲੀ ਵਿੱਚ, ਇਹਨਾਂ ਨੇ ਆਏ ਤਾਂ ਇੱਥੇ ਸਟਾਫ ਨੇ ਇਕੱਠੇ ਹੋ ਕੇ ਜੀ ਬਾਹਰ ਲੋਹੜੀ ਵੀ ਬਾਲੀ ਸੀ। ਤੇ ਚਲੋ ਸਾਰੇ ਆਪਣੇ ਆਪਣੇ ਬਲ ਤੇ, ਜਿਨ੍ਹਾਂ ਦੀ ਅੱਜ ਡਿਊਟੀਆਂ ਲੱਗੀਆਂ ਹੋਈਆਂ ਸੀ, ਅੱਵਲ ਤਾਂ ਸਰਕਾਰੀ ਛੁੱਟੀ ਹੁੰਦੀ ਹੈ, ਪਰ ਚਲੋ ਇੱਕ ਡਾਕਟਰੀ ਲਾਈਨ ਹੋ ਗਈ ਜੀ, ਇੱਕ ਪੁਲਿਸ ਵਾਲੀ ਲਾਈਨ ਹੋ ਗਈ।
ਨਹੀਂ, ਸਰਕਾਰੀ ਛੁੱਟੀ ਤਾਂ ਨਹੀਂ ਲੋਹੜੀ ਦੀ।
ਛੁੱਟੀ ਨਹੀਂ ਤੀ।
ਕਰਨ ਸਕੂਲ ਗਿਆ।
ਛੁੱਟੀ ਨਹੀਂ ਤੀ ਹੈ ਬਾਈ।
ਅੱਛਾ।
ਨਾ, ਛੁੱਟੀ ਨਹੀਂ ਤੀ ਅੱਜ ਕੋਈ ਵੀ।
ਲੋਹੜੀ ਦੀ ਨਹੀਂ ਛੁੱਟੀ ਹੁੰਦੀ ਜੀ ਸਰਕਾਰੀ।
ਨਾ।
ਪਤਾ ਨਹੀਂ, ਚਲੋ ਮੈਨੂੰ
ਸਕੂਲ 'ਚ ਲੋਹੜੀਆਂ ਮਨਾਉਂਦੇ ਆ, ਮੈਂ ਤਾਂ ਆਪਣੇ ਸਕੂਲ 'ਚ ਲੋਹੜੀ ਮਨਾਈ ਐ ਇੰਨੀ।
ਹਾਂ।
ਉਮਰ ਤਾਂ ਯਾਦ ਆ ਗਈ। ਐ ਬਈ ਮੂੰਗਫਲੀਆਂ, ਰੋੜੀਆਂ ਇਕੱਠੀਆਂ ਜਿਹੀਆਂ ਮਿਲ ਜਾਣੀਆਂ। ਉਹ ਸਵਾਦ ਵੀ ਬਹੁਤ ਲੱਗਦੀ ਸੀ।
ਇਹ ਤਾਂ ਹੈ ਸਵਾਦ।
ਸਵਾਦ ਤਾਂ ਲੱਗਣ ਦੇ, ਫ੍ਰੀ ਦੀ ਚੀਜ਼ ਕਿਹਨੂੰ ਮਾੜੀ ਲੱਗਦੀ ਹੈ?
ਸਕੂਲ 'ਚ ਹੁਣ ਪੈਸੇ ਦਿੰਦੇ ਹੀ ਤੇ 10-20 ਰੁਪਏ।
ਬਾਈ।
ਨਹੀਂ, ਉਹ ਤੇਰਾ ਹੁਣ ਬਾਈ ਜੀ ਧੰਨਵਾਦ ਕਰਕੇ ਗਏ, ਉਹਨਾਂ ਦੇ ਕੁੜੀ ਹੋਈ, ਕਿਆ ਚੱਕਰ ਵੀ ਤੇਰਾ ਧੰਨਵਾਦ ਕਾਹਤੇ ਕਰਿਆ ਉਹਨਾਂ ਨੇ?
ਮੈਂ ਦੱਸਦੀ ਆ।
ਹਾਂ।
ਉਹਨਾਂ ਨੂੰ ਨਾ ਰੈਫਰ ਕਰਤਾ ਸੀਗਾ ਡਾਕਟਰ ਨੇ।
ਕਾਹਤੇ ਵੀ?
ਉਹਨਾਂ ਦੇ ਨਾ ਵਾਈਫ ਦੀ ਧੜਕਣ ਤੇਜ਼ ਹੋ ਰਹੀ ਸੀ ਬਹੁਤ।
ਅੱਛਾ।
ਤੇ ਫਿਰ ਮੈਂ ਕਿਹਾ ਵੀ ਕਿਆ ਹੋ ਗਿਆ, ਵੀ ਤੁਸੀਂ ਕਾਹਤੇ ਚੱਲੇ?
ਹਾਂ।
ਉਹ ਕਹਿੰਦੇ ਵੀ ਇਹ ਕਹਿੰਦੇ ਵੀ ਧੜਕਣ ਤੇਜ਼ ਬਹੁਤ ਆ, ਕਹਿੰਦੇ ਵੀ ਅਸੀਂ ਬੜਾ ਆਪਰੇਸ਼ਨ ਨਹੀਂ ਕਰਾਉਣਾ, ਵੀ ਅਸੀਂ ਪ੍ਰਾਈਵੇਟ ਚੱਲੇ। ਫਿਰ ਮੈਂ ਕਿਹਾ ਵੀ ਜੇ ਤੁਸੀਂ ਪ੍ਰਾਈਵੇਟ ਜਾਓਗੇ, ਤੁਹਾਡਾ 40-50 ਹਜ਼ਾਰ ਦਾ ਖਰਚਾ। ਮੈਂ ਕਿਹਾ ਇਹਨਾਂ ਨੇ ਕੀ ਲੈ ਕੇ ਜਾਣਾ ਆਪਾਂ ਤੋਂ? ਕੁਝ ਵੀ ਨਹੀਂ। ਉਹ ਇੰਨੇ ਮੈਂ ਕਿਹਾ ਵਧੀਆ ਡਾਕਟਰ ਹੈ ਇਹ ਸਰਕਾਰੂ ਚ, ਫੇਮਸ ਡਾਕਟਰ ਹੈ। ਠੀਕ ਹੈ, ਵੀ ਤੁਸੀਂ ਇਹਨਾਂ ਦੀ ਸਲਾਹ ਦੇ ਮੁਤਾਬਿਕ ਹੀ ਚੱਲੋ। ਉਹ ਫਿਰ ਉਹਦੀ ਸੱਸ ਕਹਿੰਦੀ ਵੀ ਮੈਂ ਹੈ ਨਹੀਂ ਤੀ ਪੁੱਤ ਉਰੇ, ਵੀ ਮੇਰੀ ਨੂੰਹ ਨੇ ਜਵਾਬ ਦੇਤਾ ਡਾਕਟਰਨੀ ਨੂੰ, ਬੜੀ ਨੂੰ।
ਅੱਛਾ।
ਫਿਰ ਉਹ ਕਹਿੰਦੀ ਪੁੱਤ ਮੇਰੇ ਨਾਲ ਚੱਲ ਤੂੰ ਭੱਜ ਕੇ, ਵੀ ਆਪਾਂ ਇਹਨਾਂ ਦਾ ਇਹਦਾ ਆਪਰੇਸ਼ਨ ਅੱਜੇ ਹੋ ਜਵੇ ਜੇ। ਫਿਰ ਜਦ ਮੈਂ ਗਈ, ਉਹ ਕਹਿੰਦੇ ਵੀ ਕਰ ਦਿੰਦੇ ਆ। ਜਦੇ ਉਹਨਾਂ ਨੇ ਜਦੇ ਉੱਪਰ, ਯਾਨੀ ਕਿ ਜਿਵੇਂ ਉਹਨਾਂ ਦਾ ਪ੍ਰੋਸੈਸ ਚੱਲਦਾ, ਫਾਰਮ ਵਗੈਰਾ, ਫਾਈਲ ਵਗੈਰਾ, ਉਹਨਾਂ ਨੇ ਜਦੇ ਕਰਤਾ। ਉਹ ਤਾਂ ਹੀ ਵੀਰਾ ਜੀ ਕਹੇ ਕਿ ਵੀ ਤੁਸੀਂ ਜੇ ਸਾਨੂੰ ਨਾ ਸਲਾਹ ਦਿੰਦੇ ਉਸ ਟਾਈਮ, ਅਸੀਂ ਕਿਤੇ ਪ੍ਰਾਈਵੇਟ 'ਚ ਫਿਰਦੇ ਹਾਂ।
ਹਾਂ।
ਫਿਰ ਉਹ ਡਾਕਟਰਨੀ ਐ ਵੀ ਕਹਿੰਦੀ ਤੀ, ਉਹ ਕਹਿੰਦੀ ਤੀ ਨਾ ਕੁੜੀ ਵੀ ਮੈਂ ਸ਼ਾਮ ਤੱਕ ਦੇਖਣਾ ਵੀ ਨਾਰਮਲ ਹੋ ਜਾਵੇ। ਉਹ ਕਹਿੰਦੀ ਵੀ ਜੇ ਤੇਰਾ ਬੱਚੇ ਨੂੰ ਕੋਈ ਖਤਰਾ ਹੋ ਗਿਆ, ਮੇਰੀ ਜ਼ਿੰਮੇਵਾਰੀ ਨਹੀਂ।
ਹਾਂ, ਚੱਲ ਜਦ ਧੜਕਣ ਤੇਜ਼ ਆ।
ਵੀ ਉਹ ਤੇਰੀ ਜ਼ਿੰਮੇਵਾਰੀ, ਕਿਉਂਕਿ ਡਾਕਟਰਨੀ ਨੇ ਅੰਦਰ ਉਹਦੀਆਂ ਮਿੰਨਤਾਂ ਬਹੁਤ ਕਰ ਲਈਆਂ ਤੀਆਂ ਵੀ ਤੂੰ ਸਾਡਾ ਕਹਿਣਾ ਮੰਨ, ਬੱਚੇ ਦੀ ਤੇਰੀ ਧੜਕਣ ਬਹੁਤ ਤੇਜ਼ ਆ ਤਾਂ ਬੱਚੇ ਦੀ ਧੜਕਣ ਸਲੋ ਹੁੰਦੀ ਹੈ।
ਹਾਂ।
ਵੀ ਸਾਨੂੰ ਵੀ ਡਰ ਲੱਗਦਾ। ਅਕਸਰ ਨੂੰ ਅਸੀਂ ਬੱਚਾ ਬਚਾਉਣਾ, ਤੂੰ ਵੀ ਬਚਾਉਣੀ।
ਹਾਂ।
ਫਰਜ਼ ਹੈ ਇਹਨਾਂ ਦਾ।
ਵੈਸੇ ਇੱਕ ਗੱਲ ਆ ਵੀ ਜਦੋਂ ਬੱਚੇ ਨੂੰ ਜਨਮ ਦਿੰਦੀ ਨਾ ਮਾਂ, ਤਾਂ ਦੂਆ ਜਨਮ ਹੋ ਜਾਂਦਾ ਉਹਦਾ ਵੀ ਨਾਲੇ।
ਜਿਹੜੇ ਡਾਕਟਰਾਂ ਉਹ ਵੀ ਰੱਬ ਦਾ ਰੂਪ ਆ।
ਹਾਂ, ਉਹ ਵੀ ਰੱਬ ਦਾ ਰੂਪ ਹੈ।
ਹਾਂ।
ਉਹਨਾਂ ਦੀ ਵੀ ਮੰਨਣੀ ਜ਼ਰੂਰੀ ਚਾਹੀਦੀ ਹੈ।
ਜ਼ਰੂਰੀ ਚਾਹੀਦੀ।
ਹਾਂ, ਤੇ ਹੁਣ ਸਾਡੇ ਡਾਕਟਰ ਤਾਂ ਸਾਨੂੰ ਹਜੇ ਦੱਸੇ ਕੁਛ ਨਹੀਂ ਰਹੇ ਜੀ ਕਿ ਕਦੇ ਕੋਈ ਕਦੇ ਇੱਧਰਲੀ ਗੱਲ ਆ ਉੱਧਰ, ਉੱਧਰਲੀ ਗੱਲ ਇੱਧਰ।
ਨਹੀਂ, ਉਹ ਕਹਿੰਦੇ ਵੀ ਇਹਨਾਂ ਦੇ ਜਿਵੇਂ ਦਰਦ ਹੋਣੇ ਚਾਹੀਦੇ ਤੇ ਉਹ ਦਰਦ ਉੱਠੇ ਹੀ ਨਹੀਂ ਹਜੇ।
ਹਾਂ, ਇਹ ਵੀ ਹੈ। ਉਹਨਾਂ ਨੂੰ
ਇਨਫੈਕਸ਼ਨ ਤੀ ਉਹਨਾਂ ਨੂੰ ਕੱਲ ਜ਼ਿਆਦਾ।
ਹਾਂ।
ਇਨਫੈਕਸ਼ਨ ਦੇ ਉਹਨਾਂ ਨੇ ਟੀਕੇ ਵਗੈਰਾ ਲਾ ਕੇ ਖਤਮ ਕਰਤੀ। ਅੱਜ ਯਾਨੀ ਕਿ ਕਹਿੰਦੇ ਆ ਵੀ ਸ਼ਾਮ ਤੱਕ ਦੇਖੋ।
ਚੱਲ ਕੋਈ ਨਹੀਂ, ਦੇਖ ਤੁਸੀਂ ਅੰਦਰ ਬੈਠੇ ਹੋ, ਇਹਨਾਂ ਕੋਲ ਤਾਂ ਜੀ ਹੀਟਰ ਚੱਲਦਾ ਅੰਦਰ, ਉੱਥੇ ਰੌਣਕ ਮੇਲਾ ਲੱਗਿਆ ਵਾ, ਕਦੇ ਕਿਧਰੇ ਤੇ ਕੋਈ ਜਵਾਕ ਦੀ ਕਿਲਕਾਰੀ ਵੱਜ ਜਾਂਦੀ ਹੈ।
ਮੈਨੂੰ ਤਾਂ ਪਿਆਰੇ ਬਹੁਤ
ਕਿੱਧਰ ਤੇ ਡੱਬਾ ਆ ਜਾਂਦਾ ਹੈ।
ਕਦੇ ਕਿਧਰੇ ਤੇ ਕੋਈ ਡੱਬਾ ਬਰਫੀ, ਬਰਫੀ, ਉਹ ਬਰਫੀ ਉਹ ਆਉਂਦੀ ਤਕਰੀਬਨ ਤਕਰੀਬਨ ਤਾਂ।
ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ। ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ।
ਨਾਲੇ ਹੁਣ ਇੱਕ ਗੱਲ ਹੋਰ ਮੈਂ ਸੋਚੋ ਮੈਂ ਕਹਿਣਾ ਸੀ ਤੁਹਾਨੂੰ, ਇੱਕ ਤਾਂ ਨਾ ਪਹਿਲਾਂ ਇੱਕ ਸੈਨੀਟਾਈਜ਼ਰ ਲਿਆ ਕੇ ਰੱਖ ਲਓ।
ਠੀਕ ਆ।
ਕਿਉਂਕਿ ਜਦੋਂ ਇਹ ਬੱਚੇ ਨੇ ਹੋਣਾ, ਸੈਨੀਟਾਈਜ਼ਰ ਕਰਕੇ ਹੀ ਆਪਾਂ ਉਹਨੂੰ ਮਿਲਾਂਗੇ ਸਾਰੇ।
ਹਾਂ ਹਾਂ, ਹੈਂਡ ਉਹ ਕਿਉਂਕਿ ਫਲੂ ਜ਼ਿਆਦਾ ਚੱਕਰ।
ਕਿਉਂਕਿ ਇਨਫੈਕਸ਼ਨ ਜ਼ਰੂਰ, ਬੱਚੇ ਨੂੰ ਇਨਫੈਕਸ਼ਨ ਛੇਤੀ ਫੜਦੀ ਆ, ਨਵ ਜੰਮੇ ਨੂੰ ਤਾਂ।
ਸਹੀ ਗੱਲ ਆ।
ਠੀਕ ਹੈ ਨਾ? ਉਹ ਹੁਣ ਆਪਾਂ ਨੇ ਹੁਣ ਜਦੋਂ ਤੁਸੀਂ ਜਾਓਗੇ, ਸੈਨੀਟਾਈਜ਼ਰ ਜ਼ਰੂਰ ਲਿਆਇਓ।
ਮਾਸੂਮ ਆ।
ਮੇਰੇ ਯਾਦ ਆ ਗਿਆ ਇਹ, ਪਹਿਲਾਂ ਵੀ ਮੇਰੇ ਯਾਦ ਤਾਂ ਮੈਂ ਭੁੱਲ ਗਈ।
ਜ਼ਰੂਰ, ਇਹ ਗੱਲ ਠੀਕ ਆ।
ਹਾਂ, ਉਹ ਮੇਰੇ ਜਿਹੜੇ ਨਾਲ ਬੈੱਡ ਤੇ ਸੀਗੇ, ਉਹਨਾਂ ਨੂੰ ਵੀ ਮੈਂ ਕਿਹਾ ਵੀ ਤੁਸੀਂ ਸੈਨੀਟਾਈਜ਼ਰ ਲੈ ਕੇ, ਤੁਹਾਡੇ ਤੋਂ ਜ਼ਿਆਦਾ ਆ ਗਏ ਰਿਸ਼ਤੇਦਾਰ, ਵੀ ਜਿੰਨੇ ਵੀ ਇਹਦੇ ਕੋਲ ਆਉਂਦੇ ਸਿੱਧਾ ਹੱਥ ਲਾਉਂਦੇ ਉਹਦੇ ਮੂੰਹ ਨੂੰ।
ਜੋ ਚੀਜ਼ਾਂ ਸਾਨੂੰ ਸੇਫਟੀ ਰੱਖਣ ਯੋਗ ਆ, ਉਹ ਰੱਖਣੀਆਂ ਹੀ ਪੈਣੀਆਂ।
ਹਨਾ, ਇਨਫੈਕਸ਼ਨ ਹੋ ਸਕਦੀ।
ਹਜੇ ਤਾਂ ਜੀ ਅਸੀਂ ਆਪਣੇ ਸਾਡੇ ਤਾਂ ਰਿਸ਼ਤੇਦਾਰਾਂ ਨੇ ਇੰਨਿਆਂ ਨੇ ਆਉਣਾ, ਅਸੀਂ ਤਾਂ ਰੁਕੇ ਹੋਏ ਆ ਵੀ ਭਾਈ ਜੀ ਹਾਲੇ
ਇੱਥੇ ਨਹੀਂ। ਔਰ ਦੇਖਿਆ ਉਹ ਸਟਾਫ ਕਿਵੇਂ ਗੱਲ ਕਰਦੇ ਉਹਦੇ, ਆਪਣੇ ਚੋਂ ਕੋਈ ਚੱਲ ਜਾਵੇ ਅੰਦਰ।
ਹਾਂ।
ਹਾਂ, ਉਹਨਾਂ ਨੂੰ ਵੀ ਪਤਾ ਵੀ ਜਿਹੜੇ ਨਵੇਂ ਫੁੱਲ ਆ ਨਾ, ਜਿਹੜੇ ਖਿੰਡਦੇ ਆ, ਜੇ ਇਹਨਾਂ ਨੂੰ ਇਨਫੈਕਸ਼ਨ ਹੋ ਗਈ ਨਾ ਤਾਂ ਬਹੁਤ ਬੜੀ ਸਾਲੀ ਦਿੱਕਤ ਕ੍ਰੀਏਟ ਹੋ ਜਾਂਦੀ ਇਹਨਾਂ ਨੇ ਬੱਚੇ ਨੇ ਬੋਲ ਕੇ ਥੋੜਾ ਦੱਸਣਾ ਵੀ ਮੈਨੂੰ ਆਹ ਪ੍ਰੋਬਲਮ ਆ ਗਈ, ਨਾ ਆ ਗਈ।
ਉਹ ਕਹਿੰਦੇ ਤੁਹਾਡੇ ਕੋਲ ਘਰੇ ਜਾਣਾ।
ਉਹਨੇ ਤਾਂ ਰੋਣਾ, ਫਿਰ ਡਾਕਟਰ ਨੂੰ ਪ੍ਰੋਬਲਮ ਖੜੀ ਹੋ ਜਾਂਦੀ ਵੀ ਉਹ ਲੱਭੂਗਾ ਕਿਆ ਵੀ ਬੱਚਾ ਰੋਂਦਾ ਕਾਹਤੇ ਆ, ਕਿਆ ਦਿੱਕਤ ਆ, ਕਿਆ ਨਹੀਂ।
ਰੋਂਦਾ ਕਾਹਤੇ।
ਫਿਰ ਉਹਦੇ ਛੋਟੇ ਛੋਟੇ ਤੇ ਸੂਈਆਂ ਲੱਗਣਗੀਆਂ ਇਹਦੇ ਨਾਲ, ਤੇ ਤਾਂ ਹੀ ਇਹਨਾਂ ਦੇ ਸੁਭਾਅ ਉਦਾਂ ਦੀ ਹੋ ਗਏ, ਜਿੰਨੀਆਂ ਵੀ ਉਰੇ ਨਰਸਾਂ ਹੈ, ਜਿੰਨੇ ਵੀ ਸਟਾਫ ਹੈ, ਵੀ ਉਹ ਝਿੜਕ ਝਿੜਕ ਕੇ ਤਾਂ ਹੀ ਸਾਰਿਆਂ ਨੂੰ ਪਈ ਜਾਂਦੇ ਆ। ਆਪਾਂ ਕਹੀ ਤਾਂ ਜਾਂਦੇ ਆ
ਵੀ ਉਹ ਝਿੜਕਦੇ ਆ ਸਾਨੂੰ।
ਹੁਣ ਜਦੋਂ ਡਾਕਟਰਨੀ ਆਈ, ਕਹਿੰਦੀ ਸਾਰਾ ਪਿੰਡ ਇਕੱਠਾ ਕਰਿਆ ਹੋਇਆ ਇਹਨਾਂ ਨੇ।
ਹਾਂ।
ਰਿਸ਼ਤੇਦਾਰ ਵੀ ਬਹੁਤ ਆਉਂਦੇ।
ਇੱਕ ਉਹ ਖੁਸ਼ੀ ਨੂੰ ਆਉਂਦੇ, ਚਲੋ ਉਹ ਵੀ
ਉਹ ਜਾਣੀ ਕਿ ਐਂ ਕਹਿੰਦੇ ਵੀ ਘਰੇ ਵੀ ਤਾਂ ਤੁਸੀਂ ਜਾਣਾ ਹੀ ਹੈ, ਘਰੇ ਬੁਲਾ ਲਓ।
ਹਾਂ।
ਜਿਹੜਾ ਹਸਪੀਟਲ 'ਚ ਇਨਫੈਕਸ਼ਨ ਆ, ਉਹ ਛੇਤੀ ਫੜਦੀ ਹੈ ਬੱਚੇ ਨੂੰ।
ਹਾਂ, ਇਨਫੈਕਸ਼ਨ।
ਘਰੇ ਤਾਂ ਹੁਣ ਆਪਾਂ ਸਫਾਈ ਵੀ ਰੱਖਦੇ ਆ ਅਕਸਰ ਘੱਟ ਆਪਣੇ ਹੁਣ ਜਿਵੇਂ ਆਉਂਦੇ ਆਪਾਂ ਹੱਥ ਧੋ ਲੈਂਦੇ ਆ।
ਘੱਟ ਆਉਣਾ ਜਾਣਾ।
ਉਹ ਗੱਲ ਤਾਂ ਆਉਂਦਾ ਵੀ ਚਲੋ ਵੀ ਗੱਲ ਤਾਂ ਸਮਝਦੀ ਹੈ, ਸਾਰਿਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਭਾਈ ਚਲੋ ਨਵਾਂ ਬੱਚਾ ਹੈ, ਨਵਾਂ ਫੁੱਲ ਖਿੰਡਿਆ ਹੈ, ਉਹਦੀ ਅਸੀਂ ਟੇਕ ਕੇਅਰ ਕਿਵੇਂ ਕਰਨੀ ਆ, ਉਹ ਸਾਨੂੰ ਵੀ ਸਮਝ ਚਾਹੀਦੀ ਤੇ ਜਿਹੜਾ ਗਾਂਹ ਦੇਖਣ ਆਇਆ ਉਹਨੂੰ ਵੀ ਸਮਝ ਚਾਹੀਦੀ।
ਸਮਝ ਉਹਦੀ ਜੜ ਅਸੀਂ ਕਿਵੇਂ ਲਾਉਣੀ ਆ।
ਹਾਂ, ਉਹ ਅਸੀਂ ਕਿਵੇਂ ਉਹਨੂੰ ਫੁੱਲ ਨੂੰ ਕਿਵੇਂ ਉੱਪਰ ਆਬਾਦ ਕਰਨਾ, ਕਿਵੇਂ ਉਹਨੇ ਸਾਡੇ ਬਰਾਬਰ ਦਾ ਹੋਣਾ।
ਕਲੀ
ਪਰ ਹੋਵੇ ਮਹਾਰਾਜ ਸਾਰਿਆਂ ਦੇ ਭਾਈ, ਜਿੰਨੇ ਵੀ ਉਰੇ ਜਵਾਕ ਹੋਏ ਆ, ਤਕਰੀਬਨ ਜ਼ਿਆਦਾ ਮੁੰਡੇ ਹੀ ਹੋ ਰਹੇ ਆ ਤੇ ਕੁੜੀਆਂ ਘੱਟ ਹੋ ਰਹੀਆਂ।
ਕੁੜੀਆਂ ਇੱਕ ਦੋ ਕੇ ਹੋਈਆਂ ਮੇਰੇ ਹਿਸਾਬ ਨਾਲ, 10 12
ਦੋ ਕੁੜੀਆਂ ਹੋਈਆਂ, ਛੇ ਸੱਤ ਮੁੰਡੇ ਹੋਏ।
ਹਾਂ। ਹਾਂ, ਛੇ
ਪਰ ਮੈਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ, ਮੈਂ ਸਾਰਿਆਂ ਦੀ ਮਠਿਆਈ ਖਾਧੀ ਆ।
ਤਾਂ ਹੀ ਮੈਂ ਤੈਨੂੰ ਕਹੀ ਜਾਂਦਾ ਪ੍ਰਾਹੁਣਿਆ, ਭੈਣ ਨੂੰ ਭੁੱਖ ਕਾਹਤੇ ਨਹੀਂ ਲੱਗਦੀ ਰੋਟੀ ਦੀ? ਤੂੰ ਕਹੀ ਜਾਂਦਾ ਉਹਨੂੰ ਟੈਨਸ਼ਨ ਦੀ ਮਾਰ ਨਹੀਂ ਲੱਗਦੀ, ਉਹਨੂੰ ਆਹ ਦੇਖ ਲਿਆ, ਤਾਂ ਨਹੀਂ ਲੱਗਦੀ।
ਨਹੀਂ, ਤੁਹਾਨੂੰ ਖੜ ਜਾ, ਖੜ ਜਾ, ਮੇਰੀਆਂ ਗੱਲਾਂ ਦੇਖੋ ਲਾਲ ਹੋਣ ਲੱਗ ਗਈਆਂ ਖਾ ਖਾ ਕੇ ਮਠਿਆਈ।
ਬੋਲ ਕੇ ਨਾ ਸੱਚ।
ਖਾ ਖਾ ਕੇ ਮਠਿਆਈ, ਗੱਲਾਂ ਲਾਲ ਤਾਂ ਤੇਰੀਆਂ ਹੋ ਗਈਆਂ, ਠੀਕ ਆ। ਤੇ ਹੁਣ ਚਲੋ ਵੀ ਇੱਕ ਗੱਲ ਹੈਗੀ ਵੀ ਜੇ ਜ਼ਿਆਦਾ ਮੁੰਡੇ ਵੀ ਹੁੰਦੇ ਤਾਂ ਵੀ ਚਿੰਤਾ ਦੀ ਗੱਲ ਹੈ ਵੀ ਨਾ, ਚਿੰਤਾ ਤਾਂ ਪ੍ਰਗਟਾਉਣੀ ਚਾਹੀਦੀ ਹੈ।
ਨਹੀਂ ਜ਼ਿਆਦਾ ਦੇਖੋ ਹੁਣ।
ਜਿਹੜਾ ਆਉਣ ਵਾਲਾ ਸਮਾਂ, ਮੈਂ ਇੱਕ ਮਿੰਟ ਮੇਰੀ ਗੱਲ ਪੂਰੀ ਹੋਣ ਦੇ, ਜਿਹੜਾ ਆਉਣ ਵਾਲਾ ਸਮਾਂ ਹੈ, ਜਾਂ ਅਸੀਂ ਆਪਣੇ ਜਵਾਕ ਵੀ ਵਿਆਹੁਣੇ ਪਈ, ਜੇ ਕੁੜੀਆਂ ਹੋਣਗੀਆਂ ਤਾਂ ਜਵਾਕਾਂ ਨੂੰ ਵਿਆਹਾਂਗੇ ਅਸੀਂ, ਠੀਕ ਹੈ। ਤੇ ਚਲੋ ਜਿਨ੍ਹਾਂ ਦੇ ਘਰ ਧੀ ਹੁੰਦੀ ਹੈ, ਅਹਿਸਾਸ ਵੀ ਉਹਨਾਂ ਨੂੰ ਹੀ ਹੁੰਦਾ ਵੀ ਧੀਆਂ ਦੀ ਕਿਆ ਵੈਲਿਊ ਹੈ, ਕਿਆ ਨਹੀਂ।
ਧੀ ਨਾ ਇੱਕ ਲੇਖੇ ਦੀ ਬਾਪ ਦੀ, ਬਾਪ ਰਾਜਾ ਧੀ ਦੀ ਜਿਹਦੇ ਹੁੰਦੀ ਹੈ।
ਉਹ ਤਾਂ ਹੈਗੀ ਹੈਗਾ। ਮੈਂ ਹੁਣ ਮੈਂ ਦੇਖਦਾ ਵੀ ਮੈਨੂੰ ਵੀ ਪਤਾ ਵੀ ਇਸ ਟਾਈਮ ਮੇਰੇ ਵੀ ਕਈ ਮੇਰੇ ਲਿੰਕ 'ਚ ਵੀ ਇਦਾਂ ਦੇ ਬੰਦੇ ਹੈਗੇ ਆ ਜਿਨ੍ਹਾਂ ਨੂੰ 10-10 ਕਿੱਲੇ ਜ਼ਮੀਨ ਦੇ ਆ, 12-12 ਕਿੱਲੇ ਜ਼ਮੀਨ ਦੇ ਆ, ਯਾਰ ਕੁੜੀ ਉਹਨਾਂ ਨੂੰ ਮਿਲ ਨਹੀਂ ਰਹੀ। ਹੈਂ, ਜਿਹੜੀਆਂ ਇੱਥੇ ਕੁੜੀਆਂ ਸੀ, ਕੋਈ ਜਹਾਜ਼ ਚੜ੍ਹ ਕੇ ਕੈਨੇਡਾ ਵੜ ਗਈ, ਕੋਈ ਅਮਰੀਕਾ ਵੜ ਗਈ। ਚਲੋ ਉਹਨਾਂ ਦੇ ਵੀ ਮਹਾਰਾਜ ਭਾਈ ਜਿਹੜੇ ਜਿਹੜੇ ਆਪਣੇ ਸੁਪਨੇ ਲੈ ਕੇ ਘਰ ਤੇ ਨਿਕਲੇ ਆ ਵੀ ਉਹਨਾਂ ਦੇ ਪੂਰੇ ਹੋਣ ਉਹ। ਤੇ ਉਹ ਤੋਂ ਬਾਅਦ ਜਿਹੜੇ ਉਰੇ ਰਹਿੰਦੇ ਆ, ਉਹਨਾਂ ਨੇ ਵੀ ਭਾਈ ਵਿਆਹ ਤਾਂ ਕਰਾਉਣੇ ਆ।
ਨਹੀਂ ਤਾਂ
ਹੈਂ, ਜਿਹੜੀਆਂ ਹੁਣ ਅਮਰੀਕਾ ਕੈਨੇਡਾ ਚੱਲ ਗਈਆਂ, ਉਹਨਾਂ ਨੇ ਤਾਂ ਇੱਥੇ ਇੱਧਰ ਤਾਂ ਭੁੱਲ ਜੋ, ਜਿਹਦਾ ਜਵਾਕ ਇੱਕ ਵਾਰ ਇੱਥੇ ਤੋਂ ਨਿਕਲ ਗਿਆ ਨਾ ਜਹਾਜ਼ ਚੜ੍ਹ ਕੇ, ਵੀ ਮੁੜ ਕੇ ਆ ਕੇ ਉਹ ਪੰਜਾਬ 'ਚ ਸੈਟਲ ਹੋ ਜਾਊਗਾ ਨਾ। ਉਹਨੇ ਤਾਂ ਚਾਹੇ ਇੱਥੇ ਜੇ 10 ਕਿੱਲੇ ਜ਼ਮੀਨ ਦੇ ਆ, ਚਾਹੇ ਕੁੜੀ ਦੇ ਆ, ਚਾਹੇ ਮੁੰਡੇ ਦੇ ਆ, ਉਹ ਅੱਜ ਨਹੀਂ, ਅੱਜ ਤੋਂ 5 ਸਾਲ ਨੂੰ, 5 ਨਹੀਂ ਤਾਂ 10 ਸਾਲ ਨੂੰ ਵਿਕਣੀ ਆ ਜ਼ਮੀਨ। ਹੈਂ, ਉਹ ਵਿਕ ਕੇ ਉਹਨਾਂ ਨੇ ਆਪਣਾ ਉੱਧਰ ਸੈਟਲ ਹੋਣਾ, ਸਾਰਾ ਕੁਛ ਉੱਥੇ ਹੀ ਜਾਣਾ। ਆਪਣੀ ਜੜ ਖਤਮ ਕਰਨ ਵਾਲਾ ਕੰਮ ਆ ਜੇ ਅਸੀਂ ਆਪਣੇ ਜਵਾਕ ਨੂੰ ਬਾਹਰ ਤੋਰਦੇ ਹਾਂ।
ਸਹੀ ਗੱਲ।
ਸਿੱਧੀ ਗੱਲ ਆ ਆਪਣੇ ਕੋਲ ਤਾਂ। ਉਹ ਹੁਣ ਮੈਂ ਇਹ ਗੱਲਾਂ ਕਰਦਾ ਵੀ ਚਲੋ ਮੈਂ ਇਹ ਵੀ ਕਹਿ ਸਕਦਾ ਵੀ ਜਿਵੇਂ ਅਸੀਂ ਆਪਣੀ ਜੈਸਮੀਨ ਵਿਆਹੀ ਹੈ, ਜੈਸਮੀਨ ਨੂੰ ਬਥੇਰੇ ਫੋਰਨ ਤੋਂ ਰਿਸ਼ਤੇ ਆਉਂਦੇ ਸੀ। ਹੈਂ, ਪਹਿਲਾਂ ਤਾਂ ਜੈਸਮੀਨ ਦੀ ਇਹੀ ਸ਼ਰਤ ਸੀ ਵੀ ਮੈਂ ਬਾਹਰ ਵਿਆਹ ਨਹੀਂ ਕਰਾਉਣਾ। ਦੂਸਰੀ ਸ਼ਰਤ ਇਹ ਬਾਈ ਦੀ ਸੀ ਵੀ ਉਹ ਮੈਂ ਇੰਨੀ ਕੁ ਲੋਕਲ ਵਿਆਹੁਣੀ ਆ ਵੀ ਜੇ ਕੱਲ੍ਹ ਨੂੰ ਮੈਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਹੈਂ, ਤਾਂ ਉਹ ਸਾਡੇ ਕੋਲ ਭੱਜ ਕੇ ਚਾਹੇ 10 ਮਿੰਟ 'ਚ, ਚਾਹੇ 20 ਮਿੰਟ 'ਚ, ਚਾਹੇ ਅੱਧੇ ਘੰਟੇ 'ਚ, ਚਾਹੇ ਘੰਟੇ 'ਚ ਸਾਡੇ ਕੋਲ ਪਹੁੰਚ ਸਕੇ। ਇਹ ਨਾ ਹੋਵੇ ਵੀ ਸੱਤ ਸਮੁੰਦਰਾਂ ਪਾਰ ਬੈਠੇ ਰਹੇ, ਅਸੀਂ 7 ਦਿਨ ਉਹਦੀ ਵੇਟ ਕਰੀਏ। ਇਹਨਾਂ ਨੂੰ ਬਹੁਤ ਕੇਸ ਹੁੰਦੇ ਆ, ਰੱਬ ਜਿਨ੍ਹਾਂ ਜਿਨ੍ਹਾਂ ਨਾਲ ਹੋਇਆ ਉਹਨਾਂ ਨੂੰ ਪਤਾ ਵੀ ਪਿੱਛੇ ਤੇ ਮਾਂ ਬਾਪ ਚੱਲ ਗਏ, ਉਹਨਾਂ ਤੇ ਵਿਚਾਰਿਆਂ ਤੇ ਆਏ ਨਹੀਂ ਹੋਇਆ।
ਨਹੀਂ ਆਇਆ।
ਲਾਸਟ ਵਾਰ ਮੂੰਹ ਦੇਖਣ ਤੱਕ ਵੀ ਨਹੀਂ ਪਹੁੰਚ ਸਕੇ ਆਪਣੇ ਮਾਂ ਬਾਪਾਂ ਦੇ। ਇਹੋ ਜਿਹੀਆਂ ਮਜਬੂਰੀਆਂ 'ਚ ਫਸ ਜਾਂਦੇ ਆ ਜਾ ਕੇ, ਫਸਦੇ ਵੀ ਆਪ ਹੈ ਜਾ ਕੇ, ਅਗਲਾ ਤਾਂ ਕੋਈ ਨਹੀਂ ਸੱਦਦਾ ਹੈਗਾ। ਹੈਂ, ਇੱਥੇ ਵੀ ਚਲੋ ਮਜਬੂਰੀਆਂ ਹੀ ਹੋ ਜਾਂਦੀਆਂ ਕਈਆਂ ਬਈ ਆਪਣੇ ਬੱਚੇ ਦੇ ਫਿਊਚਰ ਵਾਸਤੇ ਹੀ ਕਰਦੇ ਆ।
ਨਹੀਂ, ਇੱਧਰ ਨਾ ਜਿਵੇਂ ਹੁਣ ਜਿਹੜੇ ਪੜ੍ਹ ਜਾਂਦੇ ਨਿਆਣੇ, ਉਹ ਨੌਕਰੀ ਵੀ ਤਾਂ ਭਾਲਦੇ।
ਉਹ ਨੌਕਰੀ, ਮੇਰੀ ਨੌਕਰੀ ਤਾਂ ਯਾਰ ਹੁਣ
ਇੱਕ ਗੱਲ ਇਹ ਹੈ ਵੀ ਇੱਧਰ ਦੇ ਪੈਸੇ ਦੀ ਵੈਲਿਊ ਨਹੀਂ ਜਿੰਨੀ ਉੱਧਰ ਦੇ ਪੈਸੇ ਦੀ ਵੈਲਿਊ ਹੈ।
ਉਹ ਉੱਧਰਲਾ ਪੈਸਾ ਇੱਧਰ ਆ ਕੇ ਵੈਲਿਊ ਸ਼ੋ ਹੁੰਦੀ ਆ। ਜੇ ਉੱਧਰਲੇ ਹਿਸਾਬ ਨਾਲ ਉੱਧਰਲੇ ਦੇਖੀਏ ਤਾਂ ਉੱਧਰ ਵੀ ਆਹੀ ਕੁਛ ਜਿਹੀ ਜੀ ਇੱਧਰਲੀ ਜ਼ਿੰਦਗੀ ਨਾ ਉੱਧਰ ਵੀ, ਉੱਧਰ ਨਾਲ ਤਾਂ ਇੱਥੇ ਸੁਖਾਲੇ ਹੀ ਆਪਾਂ ਕੁਛ, ਸਮਝ ਲੈ, ਸਿੱਧੀ ਗੱਲ ਹੈ।
ਉੱਧਰ ਨਹੀਂ ਸਮਾਂ।
ਹਾਂ, ਉੱਧਰ ਜਿਵੇਂ ਹੁਣ ਆਪਾਂ ਹੁਣ ਆਪਾਂ ਉੱਥੇ ਤਾਂ ਉੱਧਰ ਜਿਹੜੀ ਡਿਲੀਵਰੀ ਹੁੰਦੀ ਨਾ ਕੱਲੀ, ਜਿਵੇਂ ਹੁਣ ਚਰਨਜੀਤ ਆ, ਚਰਨਜੀਤ ਨੇ ਕੱਲੀ ਨਹੀਂ ਭੁਗਤਣਾ ਸੀ, ਮਾਨ ਸਿੰਘ ਨੇ ਕਿਤੇ ਕੰਮ 'ਚ ਫਸਿਆ ਹੋਣਾ ਸੀ, ਨਾ ਕਿਸੇ ਕੋਲ ਸਾਕ ਸੰਬੰਧੀ ਕੋਲ ਟਾਈਮ ਹੋਣਾ, ਤਾਂ ਹੁਣ ਆਪਾਂ ਰਾਤ ਦੀ ਉਰੇ ਫਿਰਦੇ
ਸਮਾਂ ਨਹੀਂ, ਬੈਠੇ ਆ। ਨਾ, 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 ਨਾ।
ਨਹੀਂ, ਉੱਧਰ ਦੇ
ਤੂੰ ਵੀ, ਮੈਂ ਵੀ, ਇਹ ਵੀ ਮਾਂ ਸੀ, ਮਾਂ ਸੀ ਦੀ ਸੱਸ ਵੀ ਹੋਊਗੀ, ਹੈਂ, ਚਾਰ ਜਣੇ ਇੱਥੇ ਹੀ ਆ, ਸਾਰਾ ਟੱਬਰ ਉਰੇ ਫਿਰਦਾ, ਮਗਰ ਤੇ ਫੋਨ ਪਰ ਫੋਨ ਵੀ ਹਾਂ ਭਾਈ ਕਿਆ ਪ੍ਰੋਬਲਮ ਕੀ ਹੈ, ਕਿੱਦਾਂ ਹੈ, ਕਿੱਦਾਂ ਨਹੀਂ, ਟੈਨਸ਼ਨਾਂ ਤਾਂ ਹੈਗੀਆਂ ਨਾ।
ਆਪਾਂ ਨੂੰ ਆਪਾਂ ਨੂੰ ਘਾਟਾ, ਟੈਨਸ਼ਨ ਪਿੱਛੇ ਜਾਣਾ।
ਉੱਥੇ ਨਹੀਂ ਇਹ,
ਅਸੂਲ ਇਹ ਹੀ ਆ ਵੀ ਕੱਲੀ ਸਿਰਫ ਇੱਕ ਲੇਡੀ ਹੀ ਜਿਹਦੇ ਬੱਚਾ ਹੁਣ ਉਹੀ ਰਹਿ ਸਕਦੀ ਆ।
ਉਹ ਟਾਈਮ ਨਹੀਂ, ਅਸੂਲ ਨਹੀਂ, ਟਾਈਮ ਹੀ ਨਹੀਂ ਹੈਗਾ। ਉਹ ਉੱਥੇ ਤਾਂ ਵੀ ਕੰਮ ਨੂੰ ਤਰਜੀਹ ਆ, ਕੰਮ ਕਰੂੰਗੇ ਤਾਂ ਵਧੀਆ ਖਾਓਗੇ, ਨਹੀਂ ਕੰਮ ਕਰੂੰਗੇ ਤਾਂ
ਉੱਥੇ ਤਾਂ ਗੁਰਦੁਆਰਾ ਵੀ ਨਹੀਂ ਬਾਈ ਜੀ, ਜਿਹੜਾ ਆਪਾਂ ਗੁਰੂ ਘਰ ਜਾ ਕੇ ਬਹਿ ਕੇ ਰੋਟੀ ਖਾ ਆਉਂਗੇ।
ਨਾ ਹੈਗੇ ਗੁਰਦੁਆਰੇ ਜ਼ਰੂਰ।
ਐ ਨਹੀਂ ਹੈ ਉੱਥੇ 24 ਘੰਟੇ ਖੁੱਲੇ।
24 ਘੰਟੇ ਵਾਲਾ ਤਾਂ ਚੱਲ ਕੋਈ ਨਹੀਂ, ਚਲੋ ਜਿੱਥੇ
ਲੰਗਰ ਵੀ ਨਹੀਂ ਹੋਣਾ ਉੱਥੇ, ਜੇਕਰ ਆਪਣੇ ਇੱਥੇ 24 ਘੰਟੇ
ਦਾਣੇ ਦਾਣੇ ਪਰ ਮੋਹਰ ਹੈ, ਜਿੱਥੇ ਬੰਦੇ ਨੂੰ ਜਿਹਨੇ ਛਕਣਾ ਉੱਥੇ
ਬਾਬੇ ਨੇ 20 ਰੁਪਏ ਦਾ ਲੰਗਰ ਚਲਾਇਆ ਹੋਇਆ, ਜਿੱਥੇ ਜਾ ਕੇ ਖਾਓ।
ਖਤਮ ਹੋਇਆ।
ਉੱਥੇ ਹੀ ਜਾ ਕੇ ਖਾ ਲੂ।
ਚਲੋ ਹੁਣ ਸਾਨੂੰ ਵੀ ਡਾਕਟਰ ਨੇ, ਉਹਨਾਂ ਨੇ ਕਿਹਾ ਤਾਂ ਜੀ, ਪਰ ਦੇਖੋ ਸਵੇਰ ਦਾ ਪਹਿਲਾਂ ਉਹਨਾਂ ਨੇ 12 ਵਜੇ ਦਾ ਟਾਈਮ ਦਿੱਤਾ ਤਾਂ ਸਾਨੂੰ ਵੀ ਚਲੋ ਵੀ 12 ਵਜੇ ਤੱਕ ਕੋਈ ਨਾ ਕੋਈ ਰਿਜ਼ਲਟ ਹੋ ਆ ਜਾਊਗਾ।
ਆਊਗਾ।
ਉਹਦੇ ਬਾਅਦ ਫਿਰ 3 ਵਜੇ ਦਾ ਟਾਈਮ ਦੇ ਦਿੱਤਾ, 3 ਵਜੇ ਤੋਂ ਲੈ ਕੇ ਹੁਣ 5 ਵਜੇ ਦਾ ਟਾਈਮ ਦੇ ਦਿੱਤਾ।
ਉਹਨਾਂ ਉਹ ਇੱਕ ਗੱਲ ਹੈਗੀ, ਉਹਨਾਂ ਦਾ ਵੀ ਹੱਥ ਵੱਸ ਕੁਛ ਨਹੀਂ ਹੈਗਾ ਜੇ ਆਪਾਂ ਕਹੀਏ।
ਮੈਂ ਤੁਹਾਨੂੰ ਉਹੀ ਤਾਂ ਕਹਿੰਦੀ ਆ ਵੀ ਜਿਹੜਾ ਕੁਝ ਕਰਨਾ ਉਹ ਪ੍ਰਮਾਤਮਾ ਨੇ ਕਰਨਾ।
ਉਹਨਾਂ ਹਾਂ।
ਉਹਦੇ ਹੱਥ 'ਚ ਆ। ਕਿਸੇ ਦੇ ਕੁਛ ਨਹੀਂ ਵੱਸ 'ਚ, ਨਾ ਚਰਨਜੀਤ ਦੇ, ਨਾ ਡਾਕਟਰ ਦੇ, ਨਾ ਮੇਰੇ, ਨਾ ਤੁਹਾਡੇ। ਜੋ ਕਰਨਾ ਉਹਨੇ ਕਰਨਾ। ਉਹਦੀ ਰਜ਼ਾ ਤੋਂ ਬਿਨਾਂ ਕੁਛ ਨਹੀਂ ਹੋਣਾ। ਉਹਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ।
ਗੱਲ ਸਹੀ ਹੈ। ਚੱਲ ਇੰਨੀ ਬਹੁਤ ਆ ਵੀ ਉਹ ਇੰਨਾ ਕੁ ਆਸ਼ਵਾਸਨ ਦਿੰਦੇ ਵੀ ਨਾਰਮਲ ਡਿਲੀਵਰੀ ਹੋਊਗੀ ਭਾਈ।
ਹਾਂ, ਇਹ ਗੱਲ ਤਾਂ ਉਹਨਾਂ ਨੇ ਸਵੇਰੇ ਹੀ ਕਹਿਤੀ ਸੀ ਵੀ ਨਾਰਮਲ ਹੀ ਹੋਣੀ ਹੈ ਇਹਨਾਂ ਦੇ।
ਹਾਂ, ਵੀ ਨਾਰਮਲ
ਚਲੋ।
ਵੀ ਤੁਸੀਂ ਡਰਨ ਦੀ ਲੋੜ ਨਹੀਂ।
ਚਲੋ ਭਾਈ, ਲੋਹੜੀ ਆ, ਇਹਨਾਂ ਦਾ ਮੂੰਗਫਲੀ ਪਤਾ ਨਹੀਂ ਕਿੱਥੇ ਤੇ ਕਿੱਥੇ ਤੇ ਲੱਭ ਲਈ, ਕਿੱਥੇ ਤੇ ਨਹੀਂ।
ਮੂੰਗਫਲੀ ਲਿਆਓ। ਇੱਥੇ ਹੀ ਪਈ ਤੀ।
ਇਹਨੇ ਤਾਂ ਆਪਣੀ ਲੋਹੜੀ ਮਨਾ ਲਈ, ਇਹਦੀ ਤਾਂ ਲੋਹੜੀ ਸਵੇਰ ਦੀ ਮਨੇ ਰਹੀ ਆ ਤੇ ਕਿਉਂਕਿ ਇਹਨੇ ਤਾਂ ਵਿੱਚ ਅੱਜ ਬਰਫੀ ਉਰੇ ਵੀ ਮੈਨੂੰ ਵੀ ਇੱਥੇ ਹੀ ਖਿਲਾ ਕੇ ਗਿਆ ਮੁੰਡਾ ਹੁਣ ਜਿਹੜਾ ਮੈਂ ਇਹਨੂੰ ਪੁੱਛਦਾ ਸੀ ਵੀ ਗੱਲ ਹਾਂ ਵੀ ਤੈਨੂੰ ਵੀ ਤੇਰਾ thank you ਕਾਹਤੇ ਕਰੀ ਉਹਨਾਂ ਨੇ ਵੀ ਚਲੋ ਕੋਈ ਨਹੀਂ ਭਾਈ। ਅੰਦਰ ਤਾਂ ਆਏ ਹੋ ਵੀ ਸਾਰੇ ਜਿੰਨੇ ਵੀ ਉੱਥੇ ਭਾਈ 6-7 ਲੇਡੀਜ਼ ਹੈਗੀਆਂ ਐਡਮਿਟ ਹੋਈਆਂ ਵੀਆਂ, ਲੇਡੀਜ਼ ਐਡਮਿਟ ਹੋਈਆਂ, ਇੱਕ ਪਰਿਵਾਰਕ ਮਾਹੌਲ ਹੀ ਬਣ ਜਾਂਦਾ ਇੱਕ ਲੇਖੇ ਦਾ ਕਿ ਉਹ ਸਾਰੇ ਇੱਕ ਦੂਏ ਨੂੰ ਆਪਣਾ ਦੁੱਖ ਸੁੱਖ ਦੱਸਦੇ ਆ।
ਸਹੀ ਗੱਲ ਆ।
ਹੈਂ, ਤੇ ਇੱਕ ਦੂਏ ਦਾ ਦੁੱਖ ਸੁੱਖ ਸਮਝਦੇ ਆ।
ਜ਼ਿੰਦਗੀ ਵੀ ਇਹੀ ਆ।
ਹਾਂ, ਹੌਸਲਾ।
ਜ਼ਿੰਦਗੀ ਵੀ ਇਹੀ ਆ ਵੀ ਦੁੱਖ ਸੁੱਖ ਦੇ ਵਿੱਚ ਬਰਾਬਰ ਖੜ ਜਾਈਏ ਨਾਲ। ਹੁਣ ਇੱਥੇ ਤੇ ਬੜਾ ਕੋਈ ਦੁੱਖ ਨਹੀਂ ਹੋ ਸਕਦਾ ਕੋਈ, ਕਿ ਨਹੀਂ ਜੀ? ਤੇ ਜਿਹੜੀ ਆ ਮੂੰਗਫਲੀ ਦੀ ਗੱਲ ਕਰਦਾ ਬਾਈ, ਤਾਂ ਇਹਨਾਂ ਨੇ ਇਹਦੇ ਨਾਲ ਖੋਲੀ ਆ ਲੜਨ।
ਕਿਹੜੇ ਲੜਨ?
ਆਪਣੇ ਨਾਲ। ਮੂੰਗਫਲੀਆਂ ਨਹੀਂ ਮਿਲੀਆਂ।
ਅੱਛਾ, ਅੰਦਰ।
ਹਾਂ, ਅੰਦਰ ਤਾਂ ਖਾਣ ਦੀ ਸਾਦੀ ਹੈ। ਲੁਕ ਲੁਕ ਕੇ ਖਾਈ ਜਾਂਦੇ ਆ, ਇੱਕ ਅੱਧੀ ਰਹਿ ਗਈ, ਉਹ ਸਲਾਬੀ ਹੋ ਗਈ।
ਇੰਨੀ ਲੱਸੀ ਨਾ ਕਰੋ ਮੇਰੇ।
ਚਲੋ ਕੋਈ ਨਹੀਂ, ਲੱਸੀ ਲੱਸੀ ਕੋਈ ਨਹੀਂ ਹੈਗਾ।
ਜਾਓ ਤੁਸੀਂ ਐਂ ਕਰੋ, ਗਰਮ ਗਰਮ ਮੂੰਗਫਲੀ, ਗੱਚਕ ਰੋੜੀਆਂ ਲਿਆਓ।
ਮੱਥਾ ਟੇਕਣਾ ਉਰੇ?
ਖਾਣੀ ਹੈ।
ਅੱਛਾ, ਖਾਣ ਨੂੰ।
ਚੱਲ ਦੇਖਦੇ ਹਾਂ ਅਸੀਂ।
ਨਾਲੇ ਸੈਨੀਟਾਈਜ਼ਰ ਜ਼ਰੂਰ ਲਿਆਇਓ।
ਬਿਲਕੁਲ ਲਿਆਵਾਂਗੇ, ਕੋਈ ਗੱਲ ਨਹੀਂ। ਤੇ
ਠੀਕ ਹੈ ਜੀ, ਹੁਣ ਦੇਖਦੇ ਕਿਆ ਬਣਦਾ ਅਗਲਾ ਪ੍ਰੋਗਰਾਮ। ਗੱਡੀ 'ਚ ਬੈਠੇ ਬੈਠੇ ਥੱਕ ਗਏ ਜੀ ਅਸੀਂ। ਮਾ ਚੱਲ ਬਾਜ਼ਾਰ 'ਚ ਲੋਹੜੀ ਦੀਆਂ ਰੌਣਕਾਂ ਦੇਖ ਆਉਂਦੇ ਆ, ਪਰ ਲੋਹੜੀ ਦੀਆਂ ਰੌਣਕਾਂ ਘੱਟ ਆ। ਅਸਮਾਨ ਦੇ ਵਿੱਚ ਪਤੰਗ ਉੱਡ ਰਹੇ ਆ ਜੀ, ਜਵਾਕ ਨੱਠੇ ਫਿਰਦੇ ਆ ਪਤੰਗ ਲੁੱਟਣ ਨੂੰ, ਕੋਈ ਉੱਧਰ ਨੂੰ ਭੱਜਦਾ, ਕੋਈ ਉੱਧਰ ਨੂੰ। ਸਾਨੂੰ ਤਾਂ ਐਂ ਲੱਗੀ ਜਾਂਦਾ ਡਰ ਵੀ ਜਵਾਕ ਕੋਈ ਸੱਟ ਫੇਟ ਨਾ ਖਾ ਲਵੇ ਇੱਥੇ। ਹਾਂ, ਕਿਉਂ ਪਤੰਗਾਂ ਦੇ ਉੱਪਰ ਗਰਦਨ ਉਹਨਾਂ ਨੇ ਉੱਪਰ ਨੂੰ ਚੱਕੀ ਵੀ ਹੁੰਦੀ ਆ।
ਭੱਜ ਰਹੇ ਆ।
ਹਾਂ, ਭੱਜੇ, ਪਰ ਇੱਕ ਗੱਲ ਆ,
ਮੋਟਰਸਾਈਕਲ 'ਚ ਬੱਚਾ ਬਸ ਪਤੰਗ
ਨਾ, ਇੱਕ ਗੱਲ ਹੈਗੀ ਆ, ਡੋਰ ਦੇਖ ਲੈ, ਮੈਂ ਹੈਰਾਨ ਆ, ਡੋਰ ਕਿਵੇਂ ਪਤਾ ਲੱਗ ਜਾਂਦੀ ਉਹਨਾਂ ਨੂੰ, ਕਿਵੇਂ ਦੇਖ ਲੈਂਦੇ ਵੀ ਡੋਰ ਪੈਂਦੀ ਐ ਇੱਥੇ।
ਨਿਗਾਹ, ਨਿਗਾਹ।
ਨਿਗਾਹ ਇੰਨੀ ਤੇਜ਼ ਆ, ਜਦੇ ਡੋਰ ਫੜ ਲੈਂਦੇ ਆ।
ਜਦੇ।
ਆ ਪਰ ਮੈਂ ਬਥੇਰਾ ਧਿਆਨ ਲਾਇਆ, ਮੈਨੂੰ ਕੋਈ ਡੋਰ ਨਹੀਂ ਦਿਖਦੀ ਹੈਗੀ।
ਉਹਨਾਂ ਨੂੰ ਜ਼ਿਆਦਾ ਪਤਾ ਬਾਈ।
ਹਾਂ।
ये तो डोर इतने खतरनाक है से हद से बाहर।
हाँ।
डोर है ना, वो प्लास्टिक वाले हैं।
अभी तो सरकार ने पाबंदी भी किया हुआ डोर पे, उस पे फिर भी बिकी जा रहा है, लेने वाला ले रहा है, उनको कुछ नहीं लेना, किसी का गर्दन कटे, किसी का कुछ हो। ਉਹ ਲੜ ਪਏ ਜੀ ਉੱਧਰ, ਇਹਨਾਂ ਦੀ ਪਤਾ ਨਹੀਂ ਕਿਹੜੀ ਵੱਟ ਸਾਂਝੀ ਆ। ਚਲੋ, ਲੋਹੜੀ ਵਾਲੇ ਦਿਨ ਤੁਸੀਂ ਲੱਗੇ ਹੋਏ ਲੜਨ।
बाबा, सुबह से निकले हो कि अभी आए हो?
आया 2 बजे।
2 बजे, ठीक है। दिहाड़ी डल जाएगी, शाम तक बिक जाएगा सारा?
हाँ।
ਚੱਲ ਵਧੀਆ।
शाम को तो बिक्री होता है।
ਹਾਂ, ਸ਼ਾਮ ਕੋ ਤਾਂ ਕੋਈ ਵਿਕਰੀ ਹੁੰਦਾ। ਜਿਹੜੇ ਸਾਡੇ ਵਰਗੇ ਨੌਨ ਵੈਜ ਨਹੀਂ ਖਾਣੇ ਵਾਲੇ, ਉਹਨਾਂ ਨੇ ਫਿਰ ਭਾਈ ਆਹ ਚੀਜ਼ਾਂ ਖਾਣੀਆਂ। ਦੂਆ ਜਿਹੜਾ ਫਾਸਟ ਫੂਡ ਨਾਲ ਤਾਂ ਬਹੁਤ ਲੱਖ ਦਰਜੇ
ज़्यादा बिक्री होता, क्यों? कोई कोई दुकान बंद करता है ना, उसके बाद में आई पहिया लेगा।
हाँ।
फिर उसको पैक लाएगा, फिर जाएगा।
नहीं, इसके साथ पैग थोड़ा लगेगा इसके साथ।
लगाएगा।
हाँ।
बहुत लगाता है।
अच्छा, लोहड़ी मनाएगा शकरकंदी के साथ, हैं? चल कोई नहीं, सब अपनी अपनी वो है।
ये वाल्मीकि मंदिर के गेट ਕੋਲ सरदार जी है।
हाँ।
बूढ़े करके।
हाँ।
वो एक दिन बिना नहीं लेले रहेगा शकरकंदी पैक लगाने का।
ਆਏ ਹਾਏ ਹਾਏ ਹਾਏ।
वो 6:30 बजे, 7 बजे।
ਠੰਡ ਤੇ ਬਚਾਉਂਦੇ, ਠੰਡ ਤੇ ਬਚਾਉਂਦੇ ਆਪਣੇ ਆਪ ਨੂੰ। ये किस चीज़ की सॉस तैयार किया हुआ है?
इमली के।
इमली का, ठीक है, ठीक है।
ਮੈਂ ਕਹਿ ਤਾ ਦੁੱਗੇ ਨੂੰ ਐ ਤਾਂ, ਕਹਿੰਦਾ ਕੋਈ ਗੱਲ ਨਹੀਂ, ਬਾਕੀ ਮੈਂ ਦੇਖ
ਬੱਚੇ ਜੈਸਮੀਨ ਫੋਨ ਕਰੀ ਜਾਂਦੀ, ਕਿਆ ਆ ਗਿਆ? ਅੱਛਾ, ਨਿੰਬੂ ਦਾ ਬੀਜ। ਨਿੰਬੂ ਦਾ ਬੀਜ ਗਿਆ ਆ। ਹੁਣ ਸ਼ੱਕਰਕੰਦੀ ਖਾਵਾਂਗੇ, ਪ੍ਰਭੂ ਦੇ ਗੁਣ ਗਾਵਾਂਗੇ। ਬਾਬੇ ਨੇ ਲਾਤੀ ਰੂਹ। ਚਿਣ ਦੇ ਕੌਲੀ ਉੱਪਰ ਤੱਕ। 20 ਰੁਪਏ ਦੀ ਦਿੰਦਾ ਜੀ ਇੱਕ ਕੌਲੀ ਮੁੱਲਾ ਦਾ ਬਾਬਾ ਹੈ। हाँ, बाकी फिर आप बड़ी मंडी से लेके आते हो इसको?
हाँ।
ਠੀਕ ਹੈ।
ਹਾਂ, ਤਾਂ ਮੈਨੂੰ ਫੜਾ ਦੇ, ਲਿਆ ਲਿਆ।
ਉਹ ਅਸੀਂ ਵੀ ਤਾਂ ਟੇਕਣਾ ਇੱਥੇ।
ਵਾਹਿਗੁਰੂ ਸਤਨਾਮ। ਛਕ ਲਈਏ ਜੀ ਹੁਣ ਸ਼ੱਕਰਕੰਦੀ। ਅਜੇ ਇੱਧਰ ਨੂੰ ਮੱਥਾ ਟੇਕਣ ਦੀ ਫਿਕਰ ਪਈ ਵੀ ਹੈ, ਕਹਿੰਦਾ ਲੋਹੜੀ ਦਾ ਮੱਥਾ ਅਸੀਂ ਵੀ ਟੇਕਣਾ ਤਾਂ ਫਿਰਦੇ ਅਸੀਂ ਹਸਪੀਟਲ ਕੋਲੇ ਅਜੇ।
ਕਿਆ ਕਰੀਏ ਜੀ, ਮਜਬੂਰੀ ਨੂੰ ਸਲਾਮ ਹੈ।
ਚੱਲ, ਇਹੋ ਜਿਹੀਆਂ ਮਜਬੂਰੀਆਂ 'ਚ ਸਾਰੇ ਫਸਣ ਨੂੰ ਫਿਰਦੇ ਅੱਜ ਕੱਲ੍ਹ।
ਫਸਣ ਨੂੰ ਫਿਰਦੇ ਤਿਉਹਾਰ ਨੂੰ ਵੀ ਘਰ ਉਡੀਕਦਾ।
ਹਾਂ, ਵੀ ਜਵਾਕ ਹੋਵੇ ਭਾਈ ਸਾਡੇ ਘਰ। ਹਾਂ, ਘਰ ਹਾਂ।
ਤਿਉਹਾਰ ਨੂੰ ਵੀ ਘਰ ਉਡੀਕਦਾ। ਤੇ ਮਾਂ ਪਿਓ ਉਡੀਕਦੇ ਆ ਵੀ ਕਦੋਂ ਆਉਣਗੇ ਘਰ ਦੇ।
ਹਾਂ।
ਚਲੋ।
ਚਲੋ।
ਕੋਈ ਗੱਲ ਨਹੀਂ।
ਖਾਓ ਜੀ। ਉਹ ਮੈਂ ਦੇ ਦੇਣੇ ਪੈਸੇ, ਲੈ।
ਕੋਈ ਨਹੀਂ ਯਾਰ, ਇਹ ਤਾਂ ਮੈਂ 40 ਦੇਣੇ, ਖਬਰ ਬਾਅਦ ਚ ਕਿੰਨੇ ਕਿਲੋ ਆਉਣੇ ਆ।
ਠੀਕ ਹੈ, ਕੋਈ ਨਹੀਂ, ਉਹ ਕੋਈ ਚੱਕਰ ਨਹੀਂ। ਠੀਕ ਹੈ, ਠੀਕ ਹੈ, ਓਕੇ ਜੀ, ਛਕ ਲਈਏ ਜੀ, ਤੁਸੀਂ ਵੀ ਛਕੋ ਜੀ ਗਰਮ ਗਰਮ। ਆ ਚੱਲਦਾ ਜੀ ਇਹਨਾਂ ਦਾ ਲੁੱਟ ਲਟਾਈ ਆ। ਕਿਹੜਾ ਗੋਲਾ तूने लूटा? ये बड़ा वाला। क्या करोगे इसका अभी?
अब हम इसको उड़ाएंगे।
रात को।
ਆ ਦਿੱਤਾ ਤੇ ਪੂਰਾ ਐਨ ਕਾਰੀਗਰ ਆ। ਪਤੰਗ ਉਹ ਉੱਪਰ ਫਸ ਗਿਆ ਜੀ ਕਿਤੇ ਮੈਨੂੰ ਲੱਗਦਾ। ਇਹ ਜ਼ੋਰ ਲੱਗਾ ਵਾ ਥੱਲੇ ਮਾਰ। ਉਹ ਢੋਲਕੀ ਤਾਂ ਵਜਾ ਕੇ ਸੁਣਾ ਦੇ ਯਾਰ, ਢੋਲਕੀ ਕੌਣ ਵਜਾਉਂਦਾ? ਆਏਂ ਨਾ ਕਰੋ ਯਾਰ। ਆ ਤੇਰੇ ਸਦਕੇ ਦਿਖਾ, ਵਜਾਈਂ।
ਬੱਲੇ ਬੱਲੇ ਬੱਲੇ। ਨਹੀਂ ਆ ਦਿਖਾਈ ਕਿੰਨੀ ਕਿੰਨੀ ਲੁੱਟੀ ਹੋਈ ਆ।
ਹੂੰ
ਇਹਨਾਂ ਨੇ ਚੜਖੜੀ ਬਣਾ ਲੈਣੀ ਇੱਕ।
ਦਿਖਾਈ। ਅੱਛਾ ਵਧੀਆ। ਢੋਲਕੀ ਤਾਂ ਵਜਾ ਕੇ ਸੁਣਾ ਦੇ ਮੈਨੂੰ, ਆਉਂਦੀ ਵੀ ਹੈ ਕੋਈ ਸੁਰ ਚ? ਹਾਂ ਓ ਇਹ ਹੁਣ ਚੱਲੂ ਕੰਮ। ਗਾਣਾ ਕੌਣ ਗਾਊਗਾ? ਚੱਲ ਸੁਣਾ ਦੇ ਫਿਰ ਗਾਣਾ ਇੱਕ ਅੱਜ। ਰੁਪਏ 50 ਦਊਂਗਾ ਜੇ ਗਾਣਾ ਸੁਣਾਊਂਗਾ ਤਾਂ, ਨਹੀਂ ਨਹੀਂ ਮਿਲਣੇ। ਗਾਣਾ ਸੁਣਾ ਦੇ ਫਿਰ,
ਕੌਣ ਸਾ?
ਜਿਹੜਾ ਮਰਜ਼ੀ ਸੁਣਾ ਦੇ, ਕੋਈ ਵੀ ਜਿਹੜਾ ਤੈਨੂੰ ਆਉਂਦਾ ਉਹ ਸੁਣਾ ਦੇ। ਚੱਲ ਚਲੋ ਸੁਣਾਓ ਫਿਰ, ਸੁਣਾ ਦੇ ਫਿਰ ਹੁਣ, ਐਂ ਤਾਂ ਗੱਲ ਨਹੀਂ ਬਣਨੀ ਯਾਰ।
थोड़ा सा आता है।
ਚੱਲ ਜਿੰਨਾ ਵੀ ਆਉਂਦਾ ਓਨਾ ਸੁਣਾ ਦੇ, ਢੋਲਕੀ ਨਾਲ ਵੱਜਣੀ ਚਾਹੀਦੀ ਆ। ਹੈਂ ਚੱਲ ਫਿਰ ਹੁਣ ਲਾ ਦੇ ਸੁਰ ਕੋਈ।
पैसे दे,
ਕਿਆ ਚੀਜ਼?
पैसे देना।
ਹਾਂ ਦਊਂਗਾ ਹੀ, ਤਾਂ ਹੀ ਕਹਿੰਦਾ ਮੈਂ ਤੈਨੂੰ, ਪਹਿਲਾਂ ਸੁਣਾ ਤਾਂ ਸਹੀ।
मेरी आंख करे है लाल बोले पी के काला माल।
ਕਾਲਾ ਮਾਲ ਕਿੱਥੇ ਲਾਤਾ? ਕੋਈ ਪੰਜਾਬੀ ਗਾਣਾ ਸੁਣਾ ਦੇ ਯਾਰ, ਕੋਈ ਸਿੱਧੂ ਮੂਸੇ ਵਾਲੇ ਦਾ ਸੁਣਾ ਦੇ, ਕਿਸੇ ਹੋਰ ਦਾ ਸੁਣਾ ਦੇ, ਕਰਨ ਔਜਲੇ ਦਾ ਸੁਣਾ ਦੇ, ਕਿਸੇ ਦਾ। ਅੱਖ ਲਾਲ ਲਾਲ ਕਿੱਥੇ ਲਾਤੀ ਤੈਂ? ਹੈਂ ਕਿ ਪੰਜਾਬੀ ਸੁਣਦਾ ਨਹੀਂ ਨਾ, ਕਿ ਆਉਂਦੀ ਨਹੀਂ? ਓਹੋ ਹਾਂ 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 ਹਾਂ। ਪਹਿਲੇ ਲਲਕਾਰੇ ਨਾਲ ਮੈਂ ਡਰ ਗਿਆ। ਲੈ ਫੜ 50 ਰੁਪਏ ਲੈ ਜਾ, ਲੈ ਫੜ। ਉਹ ਆ ਦੇ ਤੇ ਇਹਨੂੰ 50 ਰੁਪਏ। ਮੈਂ ਇੱਧਰ ਆ, ਉਰੇ ਆ, ਉਰੇ ਆ, ਉਰੇ, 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 ਵੰਡ ਕੇ ਤਿੰਨੇ ਜਣਿਆਂ ਨੇ।
ठीक है।
ਹਾਂ ਤਿੰਨਾਂ ਦੇ ਆ ਤੁਹਾਡੇ ਵੰਡ ਕੇ, ਜੇ ਉਹ ਚੌਥੇ ਨੂੰ ਹਿੱਸਾ ਦੇਣਾ ਉਹਨੂੰ ਵੀ ਦੇ ਦਿਓ ਵਿੱਚ ਤੇ, ਠੀਕ ਆ। ਬੱਚੇ ਖੁਸ਼ ਤਾਂ ਸਾਰੇ ਖੁਸ਼ ਜੀ। ਅਸੀਂ ਤਾਂ ਹਜੇ ਫਿਰਦੇ ਜੀ ਸਰਕਾਰੂ ਹਸਪੀਟਲ 'ਚ ਰੋਪੜ। ਆਹ ਲਓ ਜੀ ਮੇਨ ਬੋਰਡ ਇਹਨਾਂ ਦਾ ਲੱਗਿਆ ਪਾ। ਚਲੋ ਕੋਈ ਨਹੀਂ ਜੀ, ਦਾਣੇ ਦਾਣੇ ਪਰ ਮੋਹਰ, ਜਿਹਨੇ ਜਿਹਨੇ ਭਾਈ ਛਕਣਾ ਹੈ ਇਹ ਤਾਂ ਖੁਸ਼ ਹੋਣ, ਖੁਸ਼ ਤਾਂ ਅਸੀਂ ਵੀ ਹੋ ਜਾਣਾ। ਕੋਈ ਗੁੱਡ ਨਿਊਜ਼ ਦਵੇ ਵਾਹਿਗੁਰੂ ਛੇਤੀ ਉਹ ਵਾਹਿਗੁਰੂ। ਉਹ ਸੰਦੀਪ ਲੱਭਦੀ ਫਿਰੀ ਜਾਂਦੀ ਸਾਨੂੰ। ਮੈਂ ਗਿਆ ਤਾਂ ਘੁੰਮਣ, ਮੈਂ ਗੱਡੀ 'ਚ ਬੈਠਾ ਬੈਠਾ ਬੋਰ ਹੋ ਗਿਆ ਸੀ ਤੇ ਆ ਵਿਚਾਰੇ ਕ੍ਰਿਸ਼ਨਾ ਲੈਬ ਵਾਲੇ ਪੁੱਠੇ ਹੀ ਹੋ ਗਏ। ਬਹੁਤ ਟੈਸਟਾਂ ਦਾ ਫਰਕ ਆ। ਜਿਹੜੇ ਮੈਂ ਕਹਿੰਦਾ ਜੀ ਮੈਂ ਟੈਸਟ ਕਰਵਾਇਆ ਸੀ ਵੀ ਆਪਣੇ ਜਿਹੜੇ ਟੈਸਟ ਕਰਵਾਏ ਸੀ ਇਹਨਾਂ ਦਾ ਟੈਸਟਾਂ ਦਾ ਉਹ ਸਿਰਫ 500 'ਚ ਹੁੰਦੇ, ਉਹ ਮੈਂ 1200 'ਚ ਕਰਵਾਏ। ਇਹਨਾਂ ਦੀ ਮੈਂ ਪੜ੍ਹੀ ਸੀ ਲਿਸਟ। ਹਾਂਜੀ।
ਗੱਲਬਾਤ ਐ ਆ ਵੀ ਜਿਹੜੀ ਵੀਰੇ ਦੀ ਸੱਸ ਆ, ਉਹ ਕਹਿੰਦੇ ਵੀ ਅਸੀਂ ਘਰੇ ਜਾ ਆਉਂਦੇ ਹਾਂ, ਵੀ ਅੱਜ ਦੀ ਰਾਤ ਅਸੀਂ ਘਰੇ ਲਾ ਆਉਂਦੇ ਹਾਂ, ਵੀ ਸਵੇਰੇ ਅਸੀਂ ਸਾਜਰੇ ਆ ਜਾਵਾਂਗੇ, ਤੁਸੀਂ ਦੋਹੇ ਜਣੇ ਰਾਤ ਕਟਾਓ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਕਟਾ ਦਿੰਦੇ ਜੀ। ਹੁਣ ਕਿਆ ਕਰਨਾ ਜੀ?
ਨਹੀਂ ਫਿਰ ਰੋਟੀ ਪਾਣੀ ਵੀ ਤਾਂ ਤੁਹਾਨੂੰ ਆਉਣੀ ਆ, ਕਿੱਥੋਂ ਆਊਗੀ?
ਰੋਟੀ ਪਾਣੀ ਤਾਂ ਵਿੱਕੀ ਨੇ ਭਾਬੀ ਪੱਥਰ ਮਾਲਾਂ ਤੋਂ ਫੜ ਲਿਆਊਗਾ, ਨਹੀਂ
ਉੜ ਕੇ ਆਊਗੀ।
ਹਾਂ
ਅਸੀਂ ਇੱਥੇ ਕੁਝ ਖਾ ਲੈਣਾ। ਜਦ ਭਾਬੀ ਨੂੰ ਤਾਂ ਖਿਚੜੀ ਆ ਗਈ,
ਦੇਖੋ ਕਿਆ ਕਰਨਾ ਫਿਰ।
ਉਹ ਤਾਂ ਕਹਿੰਦੀ ਵੀ ਜਾਣ ਦਾ ਸਮਾਂ ਤੇ ਕਹਿੰਦੀ ਮੇਰਾ ਵੀ ਜਾਣਾ, ਮੈਂ ਨਹਾ ਕੇ ਆਉਣਾ, ਕੱਪੜੇ ਬਦਲਣੇ ਆ ਕਹਿੰਦੀ। ਮੈਂ ਇਹਨੂੰ ਕਿਹਾ ਵੀ ਅਸੀਂ ਤਾਂ ਸਾਜਰੇ ਜਾ ਕੇ ਨਹਾ ਕੇ ਕੱਪੜੇ ਬਦਲ ਕੇ ਫੇਰ ਆ ਜਾਊਂਗੇ, ਤੂੰ ਚਾਹੇ 8 ਵਜੇ ਆ ਜੀ, 9 ਵਜੇ ਆ ਜੀ, ਕੋਈ ਚੱਕਰ ਨਹੀਂ।
ਤੇ ਜੇ ਪਿੱਛੇ ਚਰਨਜੀਤ ਦੇ ਦਰਦ ਉੱਠਦਾ ਫੇਰ ਔਖਾ।
ਕਿਵੇਂ ਉੱਠਣਾ? ਉਹ ਕਹਿੰਦੇ
ਇੱਕ ਬਾਈ ਸਫੇਦ। ਹੁਣ ਤੁਸੀਂ ਆਪੇ ਕਿਹਾ ਵੀ ਡਾਕਟਰ ਕਹਿੰਦਾ ਪਤਾ ਨਹੀਂ ਬਾਈ, ਹਾਂ, ਕਿਸੇ ਵੀ ਟਾਈਮ ਇਹ ਕੰਮ ਹੋ ਸਕਦਾ।
ਫਿਰ ਤੈਨੂੰ ਫੋਨ ਕਰ ਦਾਂਗੇ, ਫੋਨ ਤਾਂ ਹੈਗੇ ਆ, ਫਿਰ ਤੂੰ ਆ ਜੀ। ਜੇ ਨਹੀਂ ਤੇਰੀ ਲੋੜ ਤੈਨੂੰ ਵੀ ਹਾਂ ਮੇਰੇ ਤੋਂ ਨਹੀਂ ਆ ਹੋਣਾ, ਤੂੰ ਨਾ ਆਈ।
ਚਲੋ, ਅਸੀਂ ਲੈ ਲਈ ਜੀ ਡਿਸੀਜਨ, ਕਿਆ ਬਣਦਾ।
ਮਿਲਦੇ ਜੀ ਅਸੀਂ।
ਹਾਂ, ਮਿਲਦੇ ਕਿਸੇ ਅਗਲੇ ਵਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ।